ਛੱਡ ਕੇ ਬੰਦ ਕਰਕੇ ਉਹਨੂੰ, ਉਹਦੀ ਵਜ੍ਹਾ ਕੀ ਹੈ ਉਹਦੀ? ਆ ਦੇਖੋ, ਠੰਡਾ ਹੱਥ ਲਾ ਕੇ ਦੇਖੋ, ਹੱਥ ਲਾ ਕੇ। ਠੰਡਾ ਹੋ ਗਿਆ ਨਾ, ਕੰਮ ਜੂਗੀ। ਜਿਹਨੂੰ ਲਗਾਤਾਰ ਚਲਾਈ ਜਾਵਾਂਗੇ, ਫਿਰ ਇਹਨੇ ਕੰਮ ਨਹੀਂ ਕਰਨਾ। ਇਹ ਚਲਾਉਣ ਦਾ ਕੀ ਢੰਗ ਹੈ ਨਾ, ਇਹਦੇ ਜਿਹੜੀਆਂ ਆਹ ਕੱਢਾਂਗੇ ਆਪਾਂ ਇੱਥੋਂ, ਪਹਿਲਾਂ ਨੂੰ ਐਂ ਚੱਕ ਕੇ ਲਵਾਂਗੇ ਉੱਧਰੋਂ, ਉਸ ਤੋਂ ਬਾਅਦ ਜਦੋਂ ਇਕੱਠਾ ਐਂ ਹੋ ਜਾਊਗਾ, ਇਹ ਪ੍ਰੈਸ ਹੋ ਜਾਊਗਾ। ਪਰ ਉਹੀ ਢੰਗ ਇਹਦਾ ਫੜ ਕੇ ਮਾਰਨਾ, ਇਹਨੂੰ ਵੀ ਜੜ ਦੇ ਵਿੱਚ ਇੱਥੋਂ ਅੱਗੇ। ਉਹ ਐਂਬੂਲੈਂਸ ਕੋਲ ਚਲੋ, ਚੱਕੋ, ਉਹਦੇ ਕੋਲ ਤੁਰੇ ਚੱਲੋ, ਉੱਥੇ ਹੀ ਤੇ ਉੱਧਰ ਜਾਣਾ। ਚਲੋ, ਇੱਥੋਂ ਰੱਖ ਕੇ ਇਹਨੂੰ ਨਾਲ ਬਰਾਬਰ। ਚੱਲ ਚੱਲ, ਹੋ ਜਾ, ਹੋ ਜਾ, ਇੱਥੇ ਰੱਖ ਦੇ ਬਸ, ਰੱਖ ਲੈ। ਠੀਕ ਹੈ। ਇਸ ਤੋਂ ਬਾਅਦ ਕੀ ਹੋਣਾ, ਜਿਹੜਾ ਬੰਦਾ ਇੱਕ ਪਹਿਲਾਂ ਵਿੱਚ ਚੜਿਆ ਹੋਊਗਾ ਉਹਦੇ ਮੂਹਰੇ ਖੜਾ ਹੋਣਾ ਬੰਦਾ ਹੁੰਦਾ ਨਾ ਐਂਬੂਲੈਂਸ ਵਿੱਚ, ਉਹਨੂੰ ਫੜਾਉਣੀ ਹੈ ਇਹ ਚੀਜ਼।
ਇਹ ਇੱਕ ਜਣਾ ਉੱਧਰ ਚੱਕ ਲੂ।
ਹਾਂ, ਉੱਧਰੋਂ ਚੱਕੋ।
ਹੱਥ ਪਾਉਣਾ ਇਹਨੂੰ, ਚੱਕੀ
ਹਾਂ, ਦੋ ਇੱਧਰੋਂ ਫੜ ਲਓ
ਇਹਨੂੰ, ਇਹਨੂੰ ਅੰਦਰ ਐਂ
ਐਂ ਲੈ ਕੇ ਆਉਣਾ, ਠੀਕ ਹੈ। ਸਾਰਾ ਚੱਕ ਲੈ, ਚੱਕਣ ਨੂੰ। ਆ ਜਾਓ, ਆ ਸੀ। ਉਧਰ ਨੂੰ ਚੱਲ, ਉਧਰ ਨੂੰ ਜਾ।
अभी ਵੀ ਜਿਵੇਂ ਸੱਚੀ ਮੁੱਚੀ ਹੈ।
पीछे का भी लो सनी, पीछे भी लो।
ਥਾਂ ਤੇ ਖੜਾ ਮੈਂ ਦੂਜੇ ਪਾਸੇ।
Next. 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 30. Next.
ਇੱਕ ਬੇਨਤੀ ਹੈ ਤੁਹਾਨੂੰ, ਆਪਾਂ ਨਾ ਇੱਕ ਰਾਊਂਡ ਫਿਰ ਦੁਬਾਰਾ ਕਰਾਂਗੇ। ਇਨ ਕੇਸ ਕਿਸੇ ਦਾ ਕੋਈ ਸ਼ਾਟ ਰਹਿ ਗਿਆ ਹੋਵੇ ਤਾਂ ਦੁਬਾਰਾ ਲੈ ਲਿਓ। ਆਪਾਂ ਸਾਰੇ ਜਣੇ ਕਾਈਂਡਲੀ ਦੇਖੋ।
Siren ਕਰੋ, ਸਾਇਰਨ।
ਕੰਮ ਤੇ ਉਤਰ ਗਿਆ।
ਉੱਥੇ ਕੋਈ ਖੜੇ ਨਹੀਂ ਲੱਗੇ।
Next.
ਤਾਂ ਆਪਣੀ ਵੀਡੀਓ ਬਣ ਰਹੀ ਹੈ।
20, 30. Next.
ਅੱਛਾ ਜੀ, ਅੱਜ ਦੀ ਜਿਹੜੀ ਆਪਾਂ ਹੁਣ ਜਿਹੜੀ ਐਕਟੀਵਿਟੀ ਕੀਤੀ ਹੈ ਨਾ ਜੀ, ਇਹ ਆਪਣੀ ਮੌਕ ਡਰਿੱਲ, ਜਿੱਦਾਂ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਹਦਾਇਤਾਂ ਆਈਆਂ, ਉਹਦੇ ਹਿਸਾਬ ਨਾਲ ਅਸੀਂ ਮੌਕ ਡਰਿੱਲ ਕਰਦੇ ਪਏ ਹਾਂ। ਮੌਕ ਡਰਿੱਲ ਇਸ ਵਾਸਤੇ ਹੈ ਕਿ ਜਿੱਦਾਂ ਕੋਈ ਸਿਚੁਏਸ਼ਨ ਬਣਦੀ ਹੈ ਸਾਡੀ, ਜਿੱਦਾਂ ਕਿ ਤੁਸੀਂ ਸਾਰੇ ਜਾਣ ਰਹੇ ਹੋ, ਅਸੀਂ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸਾਡਾ ਜਿਹੜਾ ਅਮਲਾ ਹੈਗਾ, ਸਾਡਾ ਪੁਲਿਸ ਮੁਲਾਜ਼ਮ, ਸਾਡੇ ਜਿਹੜੇ ਮੈਡੀਕਲ ਟੀਮਾਂ ਹੈਗੀਆਂ, ਇਹਨਾਂ ਨੂੰ ਮੁਸਤੈਦ ਕਰਨ ਲਈ, ਸਾਡੇ ਜਿਹੜੇ ਲੋਕ, ਆਮ ਲੋਕ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਆਪਣੇ ਆਪ ਨੂੰ ਸਕਸ਼ਮ ਕਰਨ ਵਾਸਤੇ ਇਹ ਐਕਟੀਵਿਟੀ ਅੱਜ ਕੀਤੀ ਗਈ ਹੈ। ਇਹਦੇ ਵਿੱਚ ਅੱਜ ਇਹ ਸਕੂਲ ਦੇ ਵਿੱਚ ਅਸੀਂ ਬਾਬਾ ਗੰਦਾ ਸਿੰਘ ਪਬਲਿਕ ਸਕੂਲ ਦੇ ਵਿੱਚ ਇਹ ਐਕਟੀਵਿਟੀ ਕੀਤੀ। ਇਹਦੇ 'ਚ ਅਸੀਂ ਦੋ ਟੀਮਾਂ ਬੁਲਾਈਆਂ, ਆਪਣੀ ਮੈਡੀਕਲ ਟੀਮ ਤੇ ਫਾਇਰ ਟੀਮ ਬੁਲਾਈ ਸੀਗੀ। ਉਹਨਾਂ ਨਾਲ ਬੱਚਿਆਂ ਨਾਲ ਥੋੜ੍ਹਾ ਜਿਹਾ ਕਰਵਾ ਕੇ ਇਹਨਾਂ ਦਾ ਕੋਆਰਡੀਨੇਸ਼ਨ ਤੇ ਅਸੀਂ ਇਹ ਚੀਜ਼ ਕੀਤੀ। ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਇਨ ਕੇਸ ਜਿਵੇਂ ਅੰਦਰ ਅੱਗ ਲੱਗਦੀ ਹੈ ਜਾਂ ਕੋਈ ਐਵੇਂ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਉਹ ਕਿੱਦਾਂ ਬੱਚੇ ਆ ਕੇ ਉਹਨੂੰ ਟੈਕਲ ਕਰਨਗੇ, ਕਿੱਦਾਂ ਉਹਨਾਂ ਬੱਚਿਆਂ ਦੇ ਵਿੱਚੋਂ ਹੀ ਕਿਸੇ ਨੂੰ ਕੋਈ ਹੁੰਦੀ ਹੈਗੀ ਹੈ, ਕੋਈ ਅੱਗ ਲੱਗਦੀ ਜਾਂ ਕੋਈ ਬਰਨ ਇੰਜਰੀ ਹੁੰਦੀ ਹੈ ਤਾਂ ਉਹਦੇ ਵਾਸਤੇ ਉਹਨਾਂ ਨੂੰ ਕੀ ਕਰਨਗੇ, ਤਾਂ ਇਹਨਾਂ ਦਾ ਵਿੱਚ ਰੋਲ ਕੀ ਹੋਏਗਾ, ਕਿਵੇਂ ਕੋਆਰਡੀਨੇਟ ਕਰਨਗੇ। ਇੱਦਾਂ ਹੀ ਮੈਡੀਕਲ ਟੀਮਾਂ ਬੁਲਾਈਆਂ ਅਸੀਂ। ਮੈਡੀਕਲ ਦੇ ਵਿੱਚੋਂ ਦੀ ਅਸੀਂ ਇੱਕ ਡੰਮੀ ਅੱਜ ਹੁੰਦਾ ਇਨ ਕੇਸ ਕਿਸੇ ਨੂੰ ਹਾਰਟ ਅਟੈਕ ਆਇਆ ਜਾਂ ਕਿਸੇ ਦੀ ਬ੍ਰੈਥ ਰੁਕ ਜਾਂਦੀ ਹੈ, ਅਨਕੌਂਸ਼ੀਅਸ ਹੋ ਜਾਂਦਾ, ਉਹਦੇ ਵਿੱਚ ਉਸ ਗਈ। ਸੋ ਇਹ ਥੋੜ੍ਹੀ ਜਿਹੀ ਅਸੀਂ ਐਕਟੀਵਿਟੀਜ਼ ਕੀਤੀਆਂ ਅੱਜ।
ਇਸ ਤੋਂ ਇਲਾਵਾ ਵੀ ਅੱਜ
ਇੰਡਸਟਰੀਅਲ ਯੂਨਿਟਾਂ ਦੇ ਵਿੱਚ ਵੀ ਅੱਜ ਇਹ ਮੌਕ ਡਰਿੱਲ ਹੋਣੀ ਹੈਗੀ ਹੈ ਤੇ ਉੱਥੇ ਵੀ ਸਿਮਿਲਰ ਐਕਸਰਸਾਈਜ਼ ਕੀਤੀ ਜਾਣੀ ਹੈਗੀ।
ਸ਼ਾਮ ਨੂੰ ਇੱਕ
ਸਰ, ਬਲੈਕ ਆਊਟ ਬਾਰੇ ਵੀ ਕਿਸ ਤਰੀਕੇ ਦੀ ਇੰਸਟਰਕਸ਼ਨ ਸਰ?
ਦੇਖੋ, ਬਲੈਕ ਆਊਟ ਬਾਰੇ ਮਤਲਬ ਇੱਕ ਅਪੀਲ ਹੈ ਸਾਰੇ ਆਪਣੇ ਬਰਨਾਲਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਕਹਿੰਦੇ ਨੇ ਵੀ ਆਪਾਂ ਉਸ ਸਿਚੁਏਸ਼ਨ ਦੇ ਵਿੱਚ ਕਿਵੇਂ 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 ਕੀ ਕੀ ਸਟੈਪ ਲੈਣਾ, ਉਹ ਇੱਕਰ ਹੋ ਜਾਂਦਾ ਹੈ। ਉਹ ਇੰਸਟਰਕਸ਼ਨਾਂ ਅਸੀਂ ਸਾਰਿਆਂ ਨੂੰ ਪਾਸ ਆਊਟ ਕਰਨੀਆਂ, ਉਹੀ ਅਸੀਂ ਫੋਲੋ ਕਰਨੀਆਂ ਤੇ ਅਸੀਂ ਕਿਸੇ ਰੂਮਰ ਤੇ ਉੱਤੇ ਮੇਰੀ ਅਪੀਲ ਹੈ ਵੀ ਅਸੀਂ ਨੂੰ ਦੇਈਗੀ ਉਸੇ ਚੀਜ਼ ਨੂੰ ਅਸੀਂ ਫੋਲੋ ਕਰਨਾ।
ਸਰ, ਨਹੀਂ ਲੱਗਦਾ ਕਿ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਜੀਤ ਸਿੰਘ ਹੈ।
ਅੱਜ ਦੀ ਮੌਕ ਡਰਿੱਲ ਕਿਸ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਜਿਵੇਂ ਅੱਜ ਤੁਸੀਂ ਪ੍ਰਸ਼ਾਸਨ ਵੱਲੋਂ ਬੰਦੋਬਸਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਸਕੂਲ ਵਿੱਚ ਜੀ ਬਰਨਾਲੇ ਦੇ ਪ੍ਰਸ਼ਾਸਨ ਵੱਲੋਂ ਇੱਕ ਮੌਕ ਡਰਿੱਲ ਕੀਤੀ ਗਈ ਸੀ, ਜਿਸ ਵਿੱਚ ਸਾਨੂੰ ਸੇਫਟੀ ਬਾਰੇ ਦੱਸਿਆ ਗਿਆ ਕਿੱਦਾਂ ਐਮਰਜੈਂਸੀ ਸਿਚੁਏਸ਼ਨ 'ਚ ਅਸੀਂ ਆਪਦੀ ਸੇਫਟੀ ਅਤੇ ਆਪਣੇ ਲੋਕਾਂ ਦੀ ਸੇਫਟੀ ਕਰ ਸਕਦੇ ਹਾਂ।
ਤੇ ਕਿਸ ਤਰ੍ਹਾਂ ਸਮਝਦੇ ਹੋ ਇਸ ਤਰ੍ਹਾਂ ਜਿਵੇਂ ਅੱਜ ਕੱਲ੍ਹ ਹਾਲਾਤ ਇਸ ਤਰ੍ਹਾਂ ਚੱਲ ਰਹੇ ਨੇ ਕਿ ਵੱਖ-ਵੱਖ ਸ਼ਹਿਰਾਂ 'ਚ ਇਸ ਤਰ੍ਹਾਂ ਮੌਕ ਡਰਿੱਲ ਕਰਾਈ ਜਾ ਰਹੀ ਹੈ?
ਇਹ ਵੱਲੋਂ ਇੱਕ ਓਪੀਨੀਅਨ ਦਿੱਤਾ ਗਿਆ ਕਿ ਆਪਦੀ ਇੱਕ ਸਿਚੁਏਸ਼ਨ ਜੀ ਐਸੀ ਆ ਜੇ, ਵਾਰ ਦੀ ਸਿਚੁਏਸ਼ਨ ਹੈ, ਤੇ ਅਸੀਂ ਕਿਵੇਂ ਆਪਦੇ ਆਵੇ, ਤਾਂ ਕਰਕੇ ਸਾਡੇ ਪ੍ਰਸ਼ਾਸਨ ਵੱਲੋਂ ਮੌਕ ਡਰਿੱਲ ਚਲਾਈ ਗਈ।
ਪ੍ਰਸ਼ਾਸਨ ਵੱਲੋਂ ਦਿੱਤਾ ਸਭ ਕੁਝ ਦੱਸਿਆ ਜਾ ਰਿਹਾ।
ਹਾਂਜੀ, ਅਵੇਅਰ ਬਸ ਇਹੀ ਹੈ ਕਿ ਇਹਨਾਂ ਚੀਜ਼ਾਂ ਨੂੰ ਇਹ ਸਭ।